ਕੈਮਰਾਮੈਨ।
ਨਹੀਂ ਲਾ ਦਿੰਦਾ।
ਡੇਟ
ਕਹਿ ਦੇ। ਪਾਣੀ ਪੀ ਲੈ, ਫਿਰ ਕਿੰਨੀ ਨੇ ਲਾ ਦਿੰਦਾ। ਫਿਰ ਤਾਂ ਲਾ ਕੇ ਦੇਵਾਂ ਪਾਣੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਸਾਡੇ ਲਈ ਇੱਕ ਬਹੁਤ ਅਹਿਮ ਜਿਹੜੀ ਜੀ ਰਿਪੋਰਟ ਹੈਗੀ ਆ ਕਿ ਵੇਖੋ, ਝੰਡਾ ਅਸੀਂ ਲਾਇਆ ਹੋਇਆ ਆਜ਼ਾਦੀ ਦਾ। ਸ਼ਰਧਾ ਸਾਡੇ ਕੋਲੇ ਹੈਗੀ ਆ ਸੰਵਿਧਾਨਕ ਮੁਤਾਬਕ ਕਿ ਸਾਡਾ ਮੁਲਕ ਆਜ਼ਾਦ ਹੋਇਆ ਹੈ, ਸਾਡਾ ਮੁਲਕ ਆਜ਼ਾਦ ਹੋਇਆ, ਲੇਕਿਨ ਸੰਵਿਧਾਨ ਮੁਤਾਬਕ ਆਜ਼ਾਦ ਹੈ, ਸੰਵਿਧਾਨ ਵਿੱਚ ਲਿਖਿਆ ਹੋਇਆ ਆਜ਼ਾਦ ਹੈ, ਦੇਸ਼ ਸਾਡਾ ਬਿਲਕੁਲ ਆਜ਼ਾਦ ਹੈ, ਲੇਕਿਨ ਦੇਸ਼ ਦੇ ਵਿੱਚ ਜਿਹੜੇ ਸਾਡੇ ਲੋਕ ਗਰੀਬ ਲੋਕ ਰਹਿੰਦੇ ਆ, ਉਹ ਹਾਲੇ ਤੱਕ ਆਜ਼ਾਦ ਨਹੀਂ ਹੈ। ਆਓ ਦਿਖਾਈਏ ਤੁਹਾਨੂੰ ਕਿ ਗਰੀਬੀ ਰੇਖਾ ਦੇ ਵਿੱਚ ਰਹਿ ਕੇ ਸਾਨੂੰ ਅੱਜ ਛੁੱਟੀ ਵਾਲੇ ਦਿਨ 15 ਅਗਸਤ 2024 ਦੇ ਵਿੱਚ ਅੱਜ ਵੀ ਸਾਨੂੰ ਜਿਹੜਾ ਹੈਗਾ ਆਪਣੇ ਪੇਟ ਨੂੰ ਪਾਲਣ ਪੋਸ਼ਣ ਲਈ ਤੇ ਆਪਣੇ ਘਰ ਦੇ ਖਰਚੇ ਚਲਾਉਣ ਵਾਸਤੇ ਸਾਨੂੰ ਆਜ਼ਾਦੀ ਦੇ ਦਿਹਾੜੇ ਦਿਨ ਵੀ ਸਾਨੂੰ ਅੱਜ ਜਿਹੜੀ ਆ ਮਨਰੇਗਾ ਦੇ ਵਿੱਚ ਆ ਕੇ ਕੰਮ ਕਰਨਾ ਪੈ ਰਿਹਾ ਕਿ ਸਾਡੇ ਵਿੱਚ ਸਾਡੀਆਂ ਭੈਣਾਂ ਜਿਹੜੀਆਂ ਛੋਟੀਆਂ ਵੱਡੀਆਂ, ਵੇਖੋ ਪਾਣੀ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਕੰਮ ਕਰਦੇ ਆ। ਗਰੀਬੀ ਸਾਡੇ ਦੇਸ਼ ਦੇ ਵਿੱਚ ਇੰਨੀ ਸਤਾਈ ਹੋਈ ਆ ਕਿ ਸਰਕਾਰਾਂ ਨੇ ਸਾਨੂੰ ਰੁਜ਼ਗਾਰ ਤੋਂ ਅਵਾਂਝਾ ਰੱਖਿਆ ਹੋਇਆ। ਇਸੇ ਮਹਿਕਮੇ ਦੇ ਵਿੱਚ ਚਲੇ ਜਾਈਏ, ਦਫ਼ਤਰਾਂ ਦੇ ਵਿੱਚ, ਤਾਂ PWD 'ਚ ਅਤੇ ਜੰਗਲਾਤ ਮਹਿਕਮੇ 'ਚ, ਰੇਲ ਮਹਿਕਮੇ 'ਚ ਚਲੇ ਜਾਈਏ ਤਾਂ ਉੱਥੇ ਬਿਹਾਰ ਦੇ ਵਿੱਚੋਂ, ਯੂਪੀ ਚੋਂ ਔਰ ਬਾਕੀ ਸਟੇਟਾਂ ਦੇ ਵਿੱਚੋਂ ਜਿਹੜੇ ਲੋਕ ਨੌਕਰੀਆਂ ਕਰਦੇ ਪਏ ਨੇ, ਤਾਂ ਪੰਜਾਬ ਦੇ ਵਿੱਚ ਬਹੁਤ ਸਾਡੀਆਂ ਕੁੜੀਆਂ ਤੇ ਬਹੁਤ ਸਾਡੇ ਮੁੰਡੇ ਪੜ੍ਹੇ ਹੋਏ ਨੇ, ਤਾਂ ਉੱਥੋਂ ਸਰਕਾਰ, ਸਾਡੀ ਪੰਜਾਬ ਸਰਕਾਰ ਨੌਕਰੀਆਂ ਨਹੀਂ ਦੇ ਰਹੀ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦੇ ਦਿਮਾਗ ਦੇ ਅੰਦਰ ਇਹ ਗੱਲ ਚੱਲਦੀ ਆ ਕਿ ਇਹਨਾਂ ਲੋਕਾਂ ਨੂੰ ਰੁਜ਼ਗਾਰ ਅਸੀਂ ਨਹੀਂ ਦੇਣਾ, ਹਨਾ। ਇਸ ਵਾਸਤੇ ਕਿ ਅਸੀਂ ਮੰਨਦੇ ਆ ਕਿ ਅੱਜ ਆਜ਼ਾਦੀ ਦਾ ਦਿਨ ਸੀਗਾ, ਅੱਜ ਜੇ ਸਾਡੀ ਰੋਜੀ ਰੋਟੀ ਪੂਰੀ ਚੱਲਦੀ ਹੋਵੇ ਤਾਂ ਫਿਰ ਅੱਜ ਅਸੀਂ ਆਪਣਾ ਆਜ਼ਾਦੀ ਦਾ ਦਿਨ ਜਿਹੜਾ ਹੈਗਾ ਮਨਾ ਸਕਦੇ ਹਾਂ। ਛੋਟੇ ਵੀਰ, ਮਾੜਾ ਜਿਹਾ ਉੱਥੇ ਆ ਜਾਓ, ਆਪਾਂ ਗੱਲਬਾਤ ਕਰੀਏ। ਹਾਂ, ਆ ਜਾਓ। ਤੇ ਅੱਜ ਅਸੀਂ ਮਨਰੇਗਾ ਦੇ ਵਿੱਚ ਜਿਹੜੀ ਮਜ਼ਦੂਰੀ ਕਰ ਰਹੇ ਹਾਂ, ਉਸ ਦੇ ਸੰਬੰਧ ਵਿੱਚ ਸਾਨੂੰ ਬਹੁਤ ਗਰੀਬੀ ਦਾ ਭਾਰਾ ਸਾਹਮਣਾ ਕਰਨਾ ਪੈ ਰਿਹਾ। ਇਸ ਏਰੀਏ ਦੇ ਵਿੱਚ, ਇਹ ਬਾਰਡਰ ਦਾ ਏਰੀਆ, ਪਿਛਲੀ ਵਾਰੀ ਬਹੁਤ ਪਾਣੀ ਆਇਆ ਸੀ, ਪਿਛਲੇ ਸਾਲ 2023 ਦੇ ਵਿੱਚ ਬਹੁਤ ਜ਼ਮੀਨਾਂ ਦਾ ਤੇ ਫਸਲ ਦਾ ਨੁਕਸਾਨ ਹੋਇਆ ਸੀ, ਜਿਹਦੇ ਵਿੱਚ ਹਾਲੇ ਤੱਕ ਉਸ ਦਾ ਮੁਆਵਜ਼ਾ ਜਿਹੜਾ ਹੈਗਾ ਨਹੀਂ ਮਿਲਿਆ। ਛੋਟੇ ਵੀਰ, ਆਏਂਗੇ ਕਿ ਨਹੀਂ ਆਏਂਗੇ? ਬੁਲਾਇਆ ਯਾਰ, ਆ ਜਾ।
ਆਪਣੇ ਫਾਇਦੇ ਦੀ ਗੱਲ ਹੀ ਆ।
ਅੱਛਾ, ਜੇ ਕਿਹਾ ਗਿਆ ਤੁਹਾਨੂੰ, ਜੇ ਪ੍ਰਧਾਨ ਬੁਲਾਵੇ, ਆਣਾ ਨਹੀਂ ਹੈ? ਕੋਈ ਗੱਲ ਨਹੀਂ। ਕਿਉਂ ਬਈ? ਆਇਓ। ਰੋਡ ਜਾਣ ਤੇ ਕਿਤੇ ਨਹੀਂ ਜਾਂਦਾ, ਬਾਰਡਰ ਨਹੀਂ ਹੈਗਾ, ਨਿਕਲ ਜੂਗਾ, ਆ ਜਾ।
ਭੈਣ ਜੀ, ਥੋੜਾ ਜਿਹਾ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ, ਕਰਨੀ ਚਾਹੁੰਦਾ, ਕਰੋਗੇ ਤੁਸੀਂ? ਹਾਂਜੀ, ਕਰ ਲੋਗੇ? ਲੈ ਵੀ 1 ਮਿੰਟ ਬ੍ਰੇਕ ਲਾ ਲਓ।
ਇੱਧਰ ਨੂੰ ਇਹਨੂੰ।
ਜੇ ਤੁਸੀਂ ਨਹੀਂ ਗੱਲ ਕਰਨੀ ਚਾਹੁੰਦੇ ਤੇ ਧੱਕਾ ਨਹੀਂ ਹੈਗਾ। ਮੈਂ ਕੋਈ ਦੋ ਗੱਲਾਂ ਪੁੱਛਣੀਆਂ ਤੁਹਾਨੂੰ, ਪੁੱਛ ਸਕਦੇ ਹੋ, ਦੱਸ ਸਕਦੇ ਹੋ ਤਾਂ ਠੀਕ ਆ। ਹੈਨਾ?
ਹਾਂਜੀ।
ਹਾਂਜੀ, ਇਕੱਠੇ ਹੋ ਕੇ ਮਾੜਾ ਜਿਹਾ ਖੜੋ ਨਾ, ਇਹ ਸਵਾਲ ਇਕੱਠਿਆਂ ਦਾ।
ਹਾਂਜੀ ਸਾਹਿਬ, ਜੈ ਭੀਮ ਜੈ ਭਾਰਤ।
ਸਭ ਤੋਂ ਪਹਿਲਾਂ
ਹਾਂ ਵਧੀਆ ਸਰ, ਵਧੀਆ। ਅੱਛਾ ਅੱਛਾ, ਇਹ ਮੇਰੇ ਕੋਲ ਹੈ ਨਹੀਂ ਸੀਗਾ। ਅੱਛਾ, ਹਾਂ, ਇੱਕ ਤਾਂ 15 ਅਗਸਤ ਦੀ ਵਧਾਈ ਹੋਵੇ।
ਅੱਜ ਸਿਰਫ ਮੈਂ ਇੰਨੀ ਗੱਲ ਪੁੱਛਣੀ ਆ ਕਿ ਤੁਹਾਡੀਆਂ ਇੱਧਰ ਬਾਰਡਰ ਤੇ ਜ਼ਮੀਨਾਂ ਹੈਗੀਆਂ ਸੀ, ਪਿਛਲੀ ਵਾਰੀ ਪਾਣੀ ਆਇਆ ਸੀ?
ਅੱਛਾ, ਦੂਜੀ ਗੱਲ ਇਹ ਹੈ, ਦੂਜੀ ਗੱਲ ਹੱਸ ਗਏ, ਹੱਸ ਗਏ ਤਾਂ ਸਮਝ ਗਿਆ ਮੈਂ ਵੀ।
ਆਇਆ ਸੀ। ਸਰਕਾਰ ਨੇ ਉਹਦਾ ਮੁਆਵਜ਼ਾ ਪਾਸ ਕੀਤਾ, ਮਿਲਿਆ ਤੁਹਾਨੂੰ? ਨਹੀਂ ਮਿਲਿਆ।
ਅੱਛਾ, ਦੂਜੀ ਗੱਲ ਇਹ ਹੈ, ਅੱਛਾ ਸੁਣੋ ਸੁਣੋ ਸੁਣੋ, ਜ਼ਰੂਰੀ ਗੱਲ ਸੁਣੋ ਪਹਿਲਾਂ।
ਇਸ ਤੋਂ ਇਲਾਵਾ ਦੂਸਰੇ ਨੰਬਰ ਤੇ ਕਿ ਤੁਹਾਨੂੰ ਰਾਸ਼ਨ ਆਪਦੀ ਮਰਜ਼ੀ ਮੁਤਾਬਕ ਮਿਲਦਾ ਕਿ ਸਰਕਾਰ ਦੀ ਮਰਜ਼ੀ ਮੁਤਾਬਕ ਮਿਲਦਾ?
ਹਾਂ, ਟਾਈਮ ਹੈਗਾ 2-3 ਘੰਟਿਆਂ ਦਾ।
ਸਰਕਾਰ ਦੀ ਮਰਜ਼ੀ, ਸਰਕਾਰ ਦੀ ਮਰਜ਼ੀ ਨਾਲ।
ਜ਼ਰੂਰੀ, ਅਤੀ ਜ਼ਰੂਰੀ ਹੈ ਨਾ, ਤਾਂ ਕਰਕੇ ਮੈਂ ਕਹਿ ਰਿਹਾ।
ਇਸੇ ਤਰ੍ਹਾਂ ਪੈਨਸ਼ਨਾਂ ਤੁਹਾਨੂੰ ਆਪਣੀ ਮਰਜ਼ੀ ਨਾਲ ਮਿਲਦੀਆਂ ਕਿ ਸਰਕਾਰ ਦੀ ਮਰਜ਼ੀ ਨਾਲ?
ਫੇਸ ਟੂ ਫੇਸ ਹੀ ਮਿਲਾਉਣਾ ਤੁਹਾਨੂੰ। ਤੁਸੀਂ ਚੱਲੋ ਨਾਲ ਤੇ ਝੰਡਾ ਚੜਾਉਣਾ ਹੈਗਾ ਮੁੱਦਕੀ ਚੱਲ ਕੇ ਆਪਾਂ ਨਰੇਗਾ ਮਜ਼ਦੂਰਾਂ ਦੇ ਨਾਲ।
ਪੈਨਸ਼ਨਾਂ ਨਹੀਂ, ਐਵੇਂ ਨਾ ਕਰੋ, ਆਪਣੇ ਰਿਸ਼ਤੇਦਾਰ ਤਾਂ ਅੱਛਾ, ਇਸੇ ਤਰ੍ਹਾਂ ਸ਼ਗਨ ਸਕੀਮਾਂ ਅਤੇ ਪੈਨਸ਼ਨਾਂ ਅਤੇ ਸਕਾਲਰਸ਼ਿਪ ਵਜ਼ੀਫੇ ਤੁਹਾਨੂੰ ਆਪਣੀ ਮਰਜ਼ੀ ਨਾਲ ਕਦੀ ਮਿਲੇ ਆ?
ਹੁਣੇ ਹੀ ਹੁਣੇ ਆਪਾਂ ਚੱਲਣਾ ਹੈਗਾ, ਮੈਂ ਤਾਂ ਉਦੋਂ ਕਾਲ ਕਰਦਾ ਪਿਆ ਸੀਗਾ। ਤੇ ਤੁਸੀਂ ਟਾਈਮ ਕੱਢੋ ਤੇ ਗੱਡੀ ਕੱਢ ਲਓ, ਤੇ ਮੇਰੇ ਕੋਲ ਤਾਂ ਬਾਈਕ ਹੈਗਾ।
ਨਹੀਂ ਮਿਲੇ। ਜੇ ਤੁਹਾਨੂੰ, ਤੁਹਾਡੀ ਆਵਾਜ਼ ਆ ਰਹੀ ਜੀ ਇੱਧਰ,
ਤੇ ਇੱਕ ਮਿੰਟ ਹੋਲਡ ਕਰੋ,
ਜੇ ਤੁਹਾਨੂੰ ਸਰਕਾਰ ਨੇ ਆਪਦੀ ਮਰਜ਼ੀ ਮੁਤਾਬਕ ਤੇ ਕਾਨੂੰਨ ਅਨੁਸਾਰ ਸਮੇਂ ਸਿਰ ਪੂਰਾ ਕੁਛ ਨਹੀਂ ਦੇਣਾ ਤੇ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਅੱਜ ਆਜ਼ਾਦ ਹਾਂ?
ਹੋਲਡ ਹੋਲਡ ਹੋਲਡ। ਤੁਸੀਂ ਉੱਥੇ ਬਾਹਰ ਫੜ ਕੇ ਰੱਖ, ਇੱਕ ਮਿੰਟ ਹੋਲਡ ਰੱਖੋ। ਲਵਾ।
ਨਹੀਂ, ਇਹ ਆਜ਼ਾਦੀ ਕਾਹਦੀ ਹੈ
ਨਹੀਂ ਯਾਦ ਨਾ? ਇਹ ਆਜ਼ਾਦੀ ਕਾਹਦੀ ਆ? ਆਹ ਹੀ ਰਿਪੋਰਟ ਕਰਨੀ ਸੀਗੀ ਕਿ ਇਹ ਆਜ਼ਾਦੀ ਨਹੀਂ ਅਸੀਂ ਕਹਿ ਸਕਦੇ।
ਜਿਹੜੀ ਅੱਜ ਸਾਰੇ ਕੁਰਸੀਆਂ ਤੇ ਬੈਠੇ ਆਜ਼ਾਦੀ ਮਾਣਦੇ ਪਏ ਤੇ ਅਸੀਂ ਆ ਗੰਦੇ ਪਾਣੀ ਚ ਨਹਿਰਾਂ 'ਚ।
ਜਿਹੜੇ 15% ਲੋਕ ਨੇ ਆਜ਼ਾਦੀ ਮਾਣਦੇ ਆ, ਉਹ ਸਿਰਫ ਰਾਜਨੀਤਿਕ ਲੋਕ ਆ, ਜਿਨ੍ਹਾਂ ਨੇ ਸਾਡੇ ਤੋਂ 76 ਸਾਲ ਤੋਂ ਵੋਟ ਲਈ। ਵੋਟ ਲੈਣ ਤੋਂ ਬਾਅਦ ਉਹ ਸਾਡੀ ਹਰ ਜਗ੍ਹਾ ਤੇ ਲੁੱਟ ਕਰਦੇ ਰਹੇ ਨੇ। ਉਹ ਸਾਡੇ ਵੱਲੇ ਅੱਜ ਵੀ ਬਿਲਕੁਲ ਜਿਹੜੀ ਆ ਗੱਲਬਾਤ ਸਾਡੇ ਹੱਕਾਂ ਪ੍ਰਤੀ ਸਾਡੇ ਨਾਲ ਕਰਨ ਲਈ ਤਿਆਰ ਨਹੀਂ ਹੈ। ਜੇ ਕੋਈ ਸਾਡੇ ਸਮਾਜ ਦਾ ਆਗੂ ਗੱਲ ਕਰਦਾ ਤੇ ਉਹਨੂੰ ਡਰਾਇਆ ਧਮਕਾਇਆ ਜਾਂਦਾ, ਉਹਨਾਂ ਤੇ ਪਰਚੇ ਕੱਟੇ ਜਾਂਦੇ। ਇਹ ਸੱਚ ਆ ਕਿ ਝੂਠਾ ਬਈ?
ਝੰਡਾ ਮੈਂ ਕਹਿੰਦਾ ਹੈਗਾ ਮਹਿਲ ਸਿੰਘ ਜਾਂ ਤੁਸੀਂ ਚੜਾ ਦਿਓ।
ਬਿਲਕੁਲ ਸਹੀ ਹੈ।
ਬਿਲਕੁਲ ਸੱਚ ਆ। ਇੰਨੀ ਕੁ ਗੱਲ ਆਪਾਂ ਉਧਰ ਕਰ ਲਈਏ, ਸਟਾਪ ਕਰੋ।
ਉਹ ਨਹੀਂ, ਮੇਰੀ ਗੱਲ ਤਾਂ ਸੁਣੋ, ਜੋ ਦੇਖੋ ਰਿਸਪੈਕਟ ਇੱਕ ਅੱਛੀ ਚੀਜ਼ ਹੈ, ਮਾੜੀ ਚੀਜ਼ ਐਵੇਂ ਦੀ ਗੱਲ ਨਹੀਂ।
ਸਾਥੀਓ, ਕਿਹੜੇ ਪਿੰਡ ਤੋਂ ਲੱਗੇ ਹੋ?
ਇੱਕ ਦਿਲੀ ਖੁਆਇਸ਼ ਸੀਗੀ ਤੁਹਾਡੀ ਤੇ ਮਹਿਲ ਸਿੰਘ ਦੀ, ਬਾਕੀ ਤੁਹਾਡੀ ਮਰਜ਼ੀ ਤੇ ਹੈ, ਸਾਰੀ ਗੱਲ ਤੁਹਾਡੀ ਮਰਜ਼ੀ ਤੇ ਚੱਲੇਗੀ।
ਲੱਖਾ ਸਿੰਘ ਵਾਲੇ ਤੋਂ। ਲੱਖਾ ਸਿੰਘ ਵਾਲਾ ਅਠਾਲ ਬਸਤੀ ਜਸਕਰਨ ਸਿੰਘ।
ਪਤਾ ਕੀ ਗੱਲ ਹੈ, ਮੈਂ ਉਹ 'ਚ ਕੋਈ ਜ਼ਬਰਦਸਤੀ ਵੀ ਨਹੀਂ ਹੈ, ਸਿੱਧੀ ਗੱਲ ਤੁਹਾਨੂੰ ਮੈਂ ਦੱਸਤੀ,
ਅੱਗੇ ਨੂੰ ਆਓ ਜੀ, ਸਾਰੇ ਉੱਥੋਂ ਦੇ ਲੱਗੇ ਖੜੇ ਹੋ? ਨਹੀਂ ਨਹੀਂ, ਅਸੀਂ ਲੱਖੇ ਵਾਲੇ ਤੋਂ।
ਲੱਖੇ ਵਾਲੇ ਨੇ, ਕੁਛ ਬਸਤੀ ਦੇ। ਇਹ ਭਾਵੇਂ ਮੇਰਾ ਬਹਾਨਾ ਵੀ ਸਮਝ ਲਓ, ਮਿਸ਼ਨ ਦਾ ਨਾਮ
ਅੱਛਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਕਿ ਅੱਜ ਤੁਹਾਨੂੰ ਪਤਾ ਹੈ ਕਿ 15 ਅਗਸਤ ਆਜ਼ਾਦੀ ਦਾ ਦਿਨ ਹੈ?
ਹਾਂ, ਪਤਾ ਹੈ।
ਪਤਾ ਹੈ?
ਹਾਂਜੀ, ਹਾਂਜੀ।
ਤਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਆਜ਼ਾਦ ਹੈਗੇ ਆ?
ਆਜ਼ਾਦ ਕਦੋਂ ਆਏ ਸੀ ਆਜ਼ਾਦ?
ਹਾਂ।
ਅਸੀਂ ਤਾਂ ਗੁਲਾਮ ਹੀ ਆ, ਦਿਹਾੜੀ ਲੱਗੇ ਹੋਏ।
ਮਾੜਾ ਜਿਹਾ ਨੇੜੇ ਆ ਜਾਓ, ਇੱਕ ਜਗ੍ਹਾ ਤੇ ਇਕੱਠੇ।
ਕਦੋਂ ਕੌਮ ਆਜ਼ਾਦ ਹੋਈ ਆ ਸਾਡੀ? ਕੋਈ ਹੋਈ, ਕੋਈ ਨਹੀਂ ਪਈ।
ਅਸੀਂ 5-7 ਮਿੰਟ ਦੇ ਵਿੱਚ
ਇੱਧਰ ਨੂੰ ਇਕੱਠੇ ਹੋ ਜਾਓ। ਹਾਂ, 2 ਮਿੰਟ ਲਈ। ਇਹ ਕਿਹਾ ਗਿਆ ਤੁਸੀਂ ਜੇ ਪ੍ਰਧਾਨ ਆ ਗਏ ਤੇ ਤੁਸੀਂ ਗੱਲ ਨਹੀਂ ਸੁਣਨੀ।
ਨਹੀਂ, ਅਸੀਂ ਦੋ ਨੇ, ਇੱਕ ਤੁਸੀਂ ਅੱਧਾ ਹੋਰ ਲੈ ਲਾਂਗੇ ਜੇ ਕੋਈ ਆਇਆ ਤੁਹਾਡਾ ਸਾਥੀ, ਆਪਣਾ ਸਾਥੀ।
ਆ ਜਾ ਫਿਰ।
ਹੋਏਗਾ।
ਦਾ ਬੰਦਾ ਇੱਥੋਂ ਲੈ ਲਾਂਗੇ।
ਸਾਥੀਓ, ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਪਿਛਲੀ ਵਾਰੀ
ਹਾਂ, ਤੁਸੀਂ ਰੈਡੀ ਹੋ ਨਾ?
ਆ ਫੂਕੀ ਵੱਢ ਹੈ।
2023 ਦੇ ਵਿੱਚ ਤੁਹਾਡੇ ਏਰੀਏ 'ਚ ਪਾਣੀ ਆਇਆ ਸੀਗਾ?
ਆਇਆ ਸੀ।
ਅੱਛਾ, ਕੀ ਉੱਥੇ ਜਿਹੜਾ ਡੋਬਾ ਆਇਆ ਸੀ, ਉਹਦਾ ਮੁਆਵਜ਼ਾ ਮਿਲ ਗਿਆ?
ਕੋਈ ਨਹੀਂ।
ਨਹੀਂ ਮਿਲਿਆ?
ਤਗੜਿਆਂ ਨੂੰ ਮਿਲਾ, ਮਾੜਿਆਂ ਨੂੰ ਕੋਈ ਨਹੀਂ।
ਹਾਂ। ਨਹੀਂ, ਉਹ ਕਹਿੰਦੇ ਤਗੜਿਆਂ ਨੂੰ ਮਿਲਿਆ, ਮਾੜਿਆਂ ਨੂੰ ਨਹੀਂ ਮਿਲਿਆ।
ਨਹੀਂ ਮਿਲਿਆ, ਸਹੀ ਗੱਲ ਹੈ।
ਤੁਸੀਂ ਕੀ ਕਹਿ ਰਹੇ ਹੋ, ਕਿਸੇ ਨੂੰ ਨਹੀਂ ਮਿਲਿਆ?
ਨਹੀਂ, ਨਹੀਂ, ਤਗੜਿਆਂ ਨੂੰ ਮਿਲਿਆ, ਮਾੜਿਆਂ ਨੂੰ ਨਹੀਂ ਮਿਲਿਆ।
ਨਾ, ਮਾੜਿਆਂ ਨੂੰ ਨਹੀਂ ਮਿਲਿਆ। ਉਹਦਾ ਕਾਰਨ ਕੀ ਆ ਕਿ ਸਰਕਾਰ ਦੇ ਵਿੱਚ ਅੱਜ ਵੀ ਮਤਭੇਦ ਛੂਆਛਾਤ ਹੈਗਾ ਮਾੜਿਆਂ ਵਾਸਤੇ?
ਹਾਂਜੀ, ਅਜੇ ਵੀ।
ਹੈਗਾ ਨਾ?
ਹਾਂਜੀ, ਹੈਗਾ।
ਤਾਂ ਸਾਥੀਓ, ਇਹੀ ਅਸੀਂ ਰਿਪੋਰਟ ਕਰਨੀ ਸੀਗੀ ਕਿ ਅੱਜ ਸਾਡੀ ਨਰੇਗਾ ਜਿਹੜੀ ਹੈਗੀ ਆ, ਲੜ ਲੜ ਕੇ ਲੈਣੀ ਪੈਂਦੀ ਆ, ਧਰਨੇ ਲਾ ਕੇ ਲੈਣੀ ਪੈਂਦੀ ਆ। ਇਸੇ ਤਰ੍ਹਾਂ ਸਾਡਾ ਰਾਸ਼ਨ, ਇਸੇ ਤਰ੍ਹਾਂ ਸਾਡੀ ਸ਼ਗਨ ਸਕੀਮ, ਇਸੇ ਤਰ੍ਹਾਂ ਸਕਾਲਰਸ਼ਿਪ, ਵਜ਼ੀਫੇ, ਉਹ ਤਾਂ ਬਿਲਕੁਲ ਹੀ ਨਹੀਂ ਮਿਲਦੇ 1% ਵੀ। ਤਾਂ ਅੱਜ ਅਸੀਂ ਆਪਣੇ ਦੇਸ਼ ਨੂੰ ਕਹਿ ਸਕਦੇ ਆਜ਼ਾਦ ਹੋਇਆ, ਲੇਕਿਨ ਜਿਹੜੇ ਸਾਡੇ ਦੇਸ਼ ਵਿੱਚ ਲੋਕ, ਗਰੀਬ ਲੋਕ ਰਹਿੰਦੇ ਆ, ਉਹ ਆਜ਼ਾਦ ਨਹੀਂ ਹੋਏ ਆ। ਇਸ ਤਰ੍ਹਾਂ ਸਹਿਮਤ ਹੋ ਤੁਸੀਂ ਸਾਰੇ ਬਈ? ਉਹ ਤੁਸੀਂ ਸਹਿਮਤ ਹੋ?
ਹਾਂਜੀ, ਹਾਂਜੀ, ਹਾਂਜੀ। ਸੁਣੀ ਆ ਕੋਈ ਹੈ? ਸਾਡੇ ਵਾ ਕੋਈ ਆਜ਼ਾਦ ਨਹੀਂ ਹੋਇਆ ਅੱਜ ਗਰੀਬਾਂ
ਆਜ਼ਾਦ ਥੋੜਾ ਹੀ
ਤੇ ਐ ਨੂੰ ਮੂੰਹ ਨਹੀਂ ਕਰਦਾ ਕੋਈ, ਵੇਖ ਨਾ ਲਵੇ।
ਨਹੀਂ, ਨਹੀਂ, ਕੰਮ ਕਰਦੇ ਪਏ ਆ, ਗਰੀਬਾਂ ਵਾ ਕੋਈ ਆਜ਼ਾਦ ਨਹੀਂ ਹੋਇਆ।
ਡਰਾਮਾ ਨਾ ਕਰੋ ਯਾਰ, ਮੂੰਹ ਨਹੀਂ ਕਰਦੇ ਐ ਨੂੰ ਕੰਮ। 2 ਮਿੰਟ ਵਾਸਤੇ ਤੁਸੀਂ ਇੱਥੇ, ਹੁਣ ਮੈਂ ਚਲਾ ਗਿਆ ਤੇ ਭਾਵੇਂ ਜਿੰਨਾ ਚਿਰ ਮਰਜ਼ੀ ਤੁਸੀਂ ਬੈਠੇ ਰਹੋ, ਮੇਰੇ ਲਈ ਤੁਸੀਂ ਕਹਿ ਰਹੇ ਹੋ ਕਿ ਕੰਮ ਲੱਗੇ, ਐਵੇਂ ਨਾ ਕਰੋ। ਹਾਂ।
ਮਾੜਾ ਜਿਹਾ ਕੈਮਰੇ ਵੱਲ ਮੂੰਹ ਕਰ ਲਓ।
ਹਾਂ, ਹਾਂ ਬਈ, ਬਾਪੂ ਜੀ ਇੱਧਰ ਨੂੰ ਆਇਓ, ਵੱਡੇ ਭਾਈ।
ਗਰੀਬਾਂ ਵਾ ਕੋਈ ਆਜ਼ਾਦੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਆਵਦੀ ਮਿਹਨਤ ਕਰਦੇ ਪਏ ਨੇ, ਨਾ ਹਕੜ
ਵੈਸੇ ਤਾਂ ਪਾਣੀ ਵਿੱਚ ਰਾਈਟ ਨਹੀਂ ਹੈਗਾ ਕੰਮ ਕਰਾਉਣ ਲਈ, ਪਤਾ ਨਹੀਂ ਮਹਿਕਮੇ ਨੇ ਕਿਉਂ ਲਾਤਾ ਉਹਨੂੰ।
ਮਹਿਕਮਾ ਬੜਾ ਕੁੱਤਾ ਹੈ।
ਮਜਬੂਰੀ ਵੀ ਹੈਗੀ ਆ, ਇਹ ਵੀ ਇੱਕ ਗੈਰ ਕਾਨੂੰਨੀ ਕੰਮ ਹੈਗਾ ਜਿਹੜਾ ਹੋ ਰਿਹਾ ਹੈ। ਜਿਹੜੀ ਵੀਡੀਓ ਵੀ ਆਪਣੀ ਚੱਲ ਰਹੀ ਆ, ਉਹ ਵੀ ਠੀਕ ਨਹੀਂ ਹੈਗੀ, ਕਿਉਂਕਿ ਸਾਡਾ ਰੋਜੀ ਰੋਟੀ ਦਾ ਮਸਲਾ ਹੈ, ਮਹਿਕਮੇ ਦਾ ਕਾਨੂੰਨ ਦੇ ਨਾਲ ਜੁੜਿਆ ਹੋਇਆ ਮਸਲਾ ਤੇ ਪਰ ਮੇਰੀ ਮਜਬੂਰੀ ਸੀਗੀ ਕਿ ਅੱਜ 15 ਅਗਸਤ ਦਾ ਸਾਡਾ ਬਹੁਤ ਵੱਡਾ ਜਿਹੜਾ ਹੈਗਾ ਆਜ਼ਾਦੀ ਦਿਹਾੜਾ ਹੈ, ਅਸੀਂ ਸ਼ੌਂਕ ਵੀ ਰੱਖਦੇ ਹਾਂ, ਝੰਡਾ ਲਾ ਰੱਖਿਆ, ਲੇਕਿਨ ਫਿਰ ਵੀ ਅਸੀਂ ਅਜੇ ਆਜ਼ਾਦ ਨਹੀਂ ਹੈ, ਗਰੀਬੀ ਦੇ ਸਤਾਏ ਹੋਏ ਬੰਦੇ ਹਾਂ, ਹੈਨਾ? ਤੇ ਇਸ ਲਈ ਇਹ ਸਾਡੀ ਰਿਪੋਰਟ ਜਾਣੀ ਚਾਹੀਦੀ ਆ। ਪਰ ਦੋ ਕੁ ਗੱਲਾਂ ਮੈਂ ਤੁਹਾਡੇ ਲਈ ਹੋਰ ਪੁੱਛਣੀਆਂ ਹੈ ਕਿ ਅੱਜ ਬਹੁਤ ਵੱਡੀਆਂ ਵੱਡੀਆਂ ਖਬਰਾਂ ਆਉਣਗੀਆਂ ਵੀ ਸਾਡਾ ਦੇਸ਼ ਆਜ਼ਾਦ ਹੋ ਗਿਆ 15 ਅਗਸਤ ਦੀ, ਔਰ ਜਿਹੜੇ ਰਾਜਨੀਤਿਕ ਲੋਕ ਨੇ ਜਿਨ੍ਹਾਂ ਨੇ ਸਾਡੇ ਤੋਂ ਵੋਟ ਲਈ ਆ, ਵੋਟ ਲੈਣ ਤੋਂ ਬਾਅਦ ਚ ਪਾਵਰ ਲਈ ਆ, ਪਾਵਰ ਲੈਣ ਤੋਂ ਬਾਅਦ ਚ ਉਹਨਾਂ ਨੂੰ ਖਰਚੇ ਮਿਲਣੇ ਸ਼ੁਰੂ ਹੋਏ ਆ, ਖਰਚੇ ਤੋਂ ਬਾਅਦ ਚ ਤਨਖਾਹਾਂ ਉਹਨਾਂ ਨੂੰ ਮਿਲਣੀਆਂ ਸਾਡੀ ਜੇਬ ਚੋਂ ਸ਼ੁਰੂ ਹੋਈਆਂ। ਕੀ ਲੱਗਦਾ ਤੁਹਾਨੂੰ ਕਿ ਉਹ ਜਿਹੜੇ ਬੋਲ ਰਹੇ ਆ ਸੱਚ ਬੋਲ ਰਹੇ ਆ ਬਈ?
ਨਹੀਂ ਜੀ, ਹੱਥ ਨਹੀਂ ਬੋਲ ਰਿਹਾ, ਝੂਠ ਬੋਲ ਰਿਹਾ ਹੈ।
ਝੂਠ ਬੋਲ ਰਹੇ ਆ।
ਹਾਂਜੀ।
ਆ ਜਿਹੜਾ ਪੈਸਾ ਪੈਸਾ ਸਾਡਾ ਰਾਹ ਖਾ ਜਾਂਦੇ ਨੇ।
ਰਾਏ ਖਾ ਬਸ ਇਹੀ ਮੈਂ ਪੁੱਛਣਾ ਸੀਗਾ।
ਬੋਲ ਰਹੇ ਨੇ ਉਹ।
ਤੁਸੀਂ ਕਰੋ ਕੰਮ। ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ,
ਜੈ
ਜੈ ਭਾਰਤ।
ਸਤਿ ਸ਼੍ਰੀ ਅਕਾਲ। ਸੰਵਿਧਾਨਕ ਜਿਹੜੀ ਆਜ਼ਾਦੀ ਮਿਲੀ ਆ, ਉਹਦੇ ਲਈ ਤੁਹਾਨੂੰ ਅੱਜ ਦੀ 15 ਅਗਸਤ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਭੀਮ, ਜੈ ਭਾਰਤ।
ਬਹੁਤ ਵਧਾਈ।